ਲੱਭੇ ਚੜ੍ਹ ਲੋ ਲੋਕ ਤੁਸੀਂ ਪੱਲੇ ਬੰਨ ਕੇ ਜੇਤਰਾ ਦਾ ਅंदोलਨ ਵਧਿਆ ਇਹ ਅंदोलਨ ਨੇ ਸਾਰੇ ਬਗਵਤ ਨੂੰ ਖਾਇਆ ਸਾਡੇ ਸਾਹਮਣੇ ਸਾਡੇ ਭਾਰਤ ਦੀ ਕੋਈ ਉਸ ਬਸਿਆ ਕਿੱਥੋਂ ਪੈਦਾ ਹੁੰਦੀ ਹੈ ਇਹਦਾ ਹੱਲ ਕੀ ਹੈ ਇਸ ਬਾਰੇ ਬੜੀ ਵਿਗੜਾਈ ਦੇ ਵਿੱਚ ਹਰ ਰੋਜ਼ ਚਰਚਾ ਹੁੰਦੀ ਹੈਡੇ ਤੋਂ ਬੁਲਾਰੇ ਗੱਲਬਾਤ ਸਾਂਝੀ ਕਰਦੇ ਹਾਜੀ ਸਾਰੇ ਉਸ ਦਿਸ਼ਾ ਦੇ ਵੱਲ ਸੋਚ ਕੇ ਅਗਲਣ ਕਰ ਰਹੇ ਆਪ ਕਿ ਸਾਡਾ ਜਿਹੜਾ ਰਾਜ ਪ੍ਰਬੰਧ ਸਾਡੇ ਦੇਸ਼ ਨੂੰ ਚਲਾਉਣ ਵਾਲੇ ਹਾਕਮ ਇਹਨਾਂ ਦੇ ਪਿੱਛੇ ਬੈਠੇ ਉਹ ਵੱਡੇ ਵੱਡੇ ਕਪੂਰਜੀਪਤੀ ਕਾਰਪੋਰੇਟ ਘਰਾਣੇ ਤੇ ਉਹਨਾਂ ਦਾ ਸਾਮਰਾਜੀ ਉਲਖਾ ਦੀਆਂ ਦਿੱਤੀਆਂ ਸਾਨੂੰ ਮਜਬੂਰ ਕਰ ਗਈਆਂ ਇਹ ਲੰਬੇ ਦੌਰਾਂ ਦਾ ਹੋਂਦ ਵਿੱਚ ਝੋਲਣ ਲਈ ਤੇ ਜਦੋਂ ਕਿ ਇਹਨਾਂ ਲੜੇ ਜਾਣ ਵਾਲੇ ਕੋਹਾਂ ਦੇ ਵਿੱਚ ਸਾਨੂੰ ਲੱਗਦਾ ਵੀ ਆ ਗੱਲਾਂ ਸਾਡੇ ਸਾਹਮਣੇ ਦਿੱਕਤਾਂ ਬਣਦੇ ਆ ਜਿਵੇਂ ਸਾਤੇ ਬਹੁਤ ਸਾਰੇ ਬੁਲਾਏ ਇਹ ਗੱਲ ਨੂੰ ਅੱਜ ਸੇਧ ਤੋਂ ਸੰਜੀ ਕਰਕੇ ਗਏ ਆ ਇਹ ਜਿਹੜੀ ਪਿੰਡਾਂ ਦੀ ਸਰਪੰਚੀ ਪੰਚੀ ਦੇ ਮਸਲੇ ਆ ਉਹ ਮਸਲੇ ਸਾਡੀ ਇੱਕ ਵੱਡੀ ਲੜਾਈ ਜਿਹੜੀ ਦੇਸ਼ ਤੇ ਕਿਸਾਨਾਂ ਨੂੰ ਬਚਾਉਣ ਵਾਲੀ ਖੇਤੀਬਾੜੀ ਟਰੈਕਟਰ ਨੂੰ ਬਚਾਉਣ ਵਾਲੀ ਦੇਸ਼ ਦੇ ਪੰਜਾਬ ਦੇ ਟਰੈਕਟਰ ਨੂੰ ਬਚਾਉਣ ਵਾਲੀ ਲੜਾਈ ਹੈ ਇਹ ਤੱਕ ਤੋਂ ਬੱਲਾ ਟਿੱਕਾ ਬਣ ਗਿਆ ਇਹ ਗੱਲ ਠੀਕ ਹੈ ਸੱਚੀ ਹੋਣਦੀ ਹੈ ਕਿਉਂਕਿ ਸਾਡੇ ਸਮਾਜਾਂ ਦੇ ਉੱਤੇ ਅਟੈਕ ਕਰਕੇ ਘਾਹ ਮੋਰੇ ਘਰਾਣੇ ਉਹ ਵੱਡੇ ਸਰਮਾਇਦਾਰ ਉਹ ਬਹੁ ਰਸਤੀ ਕੰਪਨੀਆਂ ਰਾਜ ਕਰਦੀਆਂ ਸਾਡੇ ਉੱਤੇ ਸਾਹਿਬ ਉਸ ਸਿਸਮ ਨੂੰ ਜਿਹੜਾ ਵਿਅਕਤੀ ਸਮਝ ਗਿਆ ਉਹ ਭਾਵੇਂ ਪਿੰਡਾਂ ਦੀ ਸਰਪੰਚੀ ਦੀ ਚੋਣ ਹੋਵੇ ਜਾਂ ਹੋਰ ਵੀ ਕੋਈ ਕਦਮ ਇਹ ਹੋਵੇ ਪਿੰਡ ਦੇ ਵਿੱਚ ਪੁੱਟੇ ਜਾਂਦੇ ਹੋਣ ਜਿਹਦੇ ਨਾਲ ਪਿੰਡ ਦੇ ਵਿੱਚ ਧੜਾ ਮਰਦਾ ਹੋਵੇ ਲੋਕਾਂ ਦੀ ਏਕਤਾ ਨੂੰ ਛੱਟ ਬੈਂਦੀ ਹੋਵੇ ਉਹਨੂੰ ਕਿਨਾਰਾ ਕਰਦੇ ਐ ਜਿਹੜੇ ਲੋਕ ਠੀਕ ਦਿਸ਼ਾ ਵਾਲੇ ਪਾਸੇ ਸੋਚਦੇ ਜਿਹੜੇ ਲੋਕ ਸਿਰ ਟਾਕਾ ਨੇਕਵਾਪਰ ਤੋਂ ਖੋਦਦੇ ਆ ਜਿਹੜੇ ਲੋਕਾਂ ਦੀ ਅਜੇ ਮਾਂ ਫਿਰਦਾ ਇੱਥੇ ਖੜੀ ਹੈ ਵੀ ਪਿੰਡ ਦੀ ਸਰਪੰਚੀ ਨੂੰ ਮੈਂ ਜਿਤਨਾ ਫਿਰ ਪਿੰਡ ਦਾ ਸਰਪੰਚ ਬਣਨਾ ਉਹਨੂੰ ਇਹ ਵੀ ਪਤਾ ਲੱਗਦਾ ਵੀ ਇਹ ਜਿਹੜਾ ਸਿਸਟਮ ਹੈ ਇਹ ਸਿਸਟਮ ਬਾਈ ਜੀ ਇਹੋ ਰਹਿਣਾ ਸਮਝਣ ਦੀ ਜ਼ਰੂਰਤ ਹੈ ਵੀ 75-76 ਸਾਲ ਦੇ ਵਿੱਚ ਕੀ ਕੋਈ ਕਿਤੇ ਪਿੰਡ ਤੋਂ ਹਾਲੇ ਤੱਕ ਚੰਗਾ ਵਜੇ ਨਹੀਂ ਸੁਣਿਆ ਗਿਆ ਕੀ ਸਾਡੇ ਭਾਰਤ ਦੇ ਅੰਦਰ ਕੋਈ ਚੰਗਾ ਇੱਥੇ ਨਹੀਂ ਸੁਣਿਆ ਗਿਆ ਚੰਗਾ ਕੋਈ ਅੰਦਰ ਦੇ ਵਿੱਚ ਚੰਗਾ ਸੁਣਿਆ ਗਿਆ ਇਹਦਾ ਨਹੀਂ ਹੈ ਕਿ ਕਦੇ ਅਸੀਂ ਪਿੰਡਾਂ ਦੇ ਵਿੱਚੋਂ ਕੋਈ ਚੰਗਾ ਮੁੰਡਾ ਨਹੀਂ ਸੁਣਿਆ ਬੰਦਾ ਜਦੋਂ ਵੀ ਕੋਈ ਕਿਤੇ ਆਪਾਂ ਚੋਣ ਕਰਦੇ ਆ ਐਮਐਲਏ ਵੀ ਵੀ ਐਮਪੀ ਦੀ ਵੀ ਪਿੰਡ ਦੇ ਸਰਪੰਚ ਦੀ ਵੀ ਚੰਗਾ ਫਸ ਕੇ ਕਰਦੇ ਆ ਜੰਗਾ ਸਮਝਣ ਤੋਂ ਬਾਅਦ ਜਦੋਂ ਸੌਟਕ ਸਮਾਗਮ ਨੂੰ ਬੰਨੇ ਲਾਉਣ ਤੋਂ ਬਾਅਦ ਔਰ ਨੇਪਰੇ ਚਾੜਨ ਤੋਂ ਬਾਅਦ ਸਾਡੇ ਕੋਲ ਆਉਂਦੇ ਆ ਫਿਰ ਉਹ ਵੀ ਸਾਡੇ ਹੀ ਜਾਂਦੇ ਔਰ ਜਿਤਾਏ ਹੋਏ ਲੋਕ ਉਹ ਸਿਸਟਮ ਦੇ ਵਿੱਚ ਫਸਟ ਹੋ ਜਾਂਦੇ ਔਰ ਸਿਸਟਮ ਨੂੰ ਮੋੜ ਕੇ ਸਾਨੂੰ ਭ੍ਰਿਟਾ ਜਾਰ ਕਰਨ ਲਈ ਸਾਨੂੰ ਝੂਠ ਬੋਲਣ ਲਈ ਲੋਕਾਂ ਤੋਂ ਸਹੀ ਗੱਲ ਆ ਲੋਕੋ ਕੇ ਖਾ ਲਈ ਭਰੇਤ ਹੈ ਤੇ ਉਹ ਬੰਦੇ ਜਿਹੜੇ TA ਕੇ ਬੈਠੇ ਹੁੰਦੇ ਆ ਪਿੰਡ ਦੀ ਸਰਪੰਚੀ ਤੋਂ ਲੈ ਕੇ MP ਤੱਕ ਰਾਸ ਸਭਾ ਦੇ ਮੈਂਬਰਾਂ ਤੱਕ ਉਹ ਉਹ ਰਾਜ ਪ੍ਰਬੰਧ ਦੀ ਬੋਲੀ ਬੋਲਦੇ ਆ ਇੱਕ ਕਰਕੇ ਕਹਿਣਾ ਚਾਹੁੰਦੇ ਆ ਜੇ ਰਾਜ ਪ੍ਰਬੰਧ ਨੂੰ ਸਮਝੋ ਇਹ ਰਾਜ ਪ੍ਰਬੰਧ ਵੀਰੋ ਦਿਖਾਰੇ ਦਾ ਰਾਜ ਪ੍ਰਬੰਧ ਨੂੰ ਗੁੱਟ ਮੁਠੀ ਪ੍ਰਕਾਰ ਤੋਂ ਇਹ ਘਰਾਣੇ ਤੇ ਸਾਧਰਾਜੀ ਮੁਖ ਚਲਾਉਂਦੇ ਆ ਜਿਹੜਾ ਮਰਜ਼ੀ ਬੰਦਾ ਚੁਣ ਕੇ ਲੈ ਲਓ ਉਹ ਬੰਦੇ ਨੇ ਚੁਣੇ ਹੋਏ ਨੇ ਸਾਡੇ ਤੇ ਟੈਕ ਕਰਨਾ ਕਰਨਾ ਤੇ ਸਾਡੇ ਤੋਂ ਉਹਨਾਂ ਨੀਚਿਆਂ ਨੂੰ ਥੋਪੜੇ ਡੋਪਰਾ ਮੰਨ ਲੋ ਗੱਲਾਂ ਆਧਾਰ ਦੇ ਦੌਰ ਤੇ ਜੇ ਬਿਜਲੀ ਬੋਰ ਦੇ ਨੀਤੀ ਕਰਨ ਦੀ ਨੀਤੀ ਜੋਰ ਨਾਲ ਲਾਗੂ ਹੋ ਰਹੀ ਹੈ ਜਿਹਦੇ ਨਾਲ ਘਰਾਂ ਦੇ ਮਿੱਟਰ ਥੋੜੇ ਸਮਾਰਟ ਮਿੱਟਰ ਲਾਵੇ ਸ਼ੁਰੂ ਕੀਤੇ ਗਏ ਆ ਉਸ ਤੋਂ ਬਾਅਦ ਉਹਨਾਂ ਨੂੰ ਪੀ ਪੇਟ ਕਰਨਾ ਹੈਗਾ ਉਹ ਕੰਪਨੀਆਂ ਨੂੰ ਬਿਜਲੀ ਬੋਰਡ ਵੇਚਣ ਲਈ ਰਾ ਪਤਰਾ ਕਰਨ ਦਾ ਪਲਾਨ ਹੈ ਕੀ ਕੋਈ ਸਰਪੰਚ ਕਿਸੇ ਪਿੰਡ ਦਾ ਇਹ ਵਾਦਾ ਕਰਦਾ ਤੁਹਾਡੇ ਨਾਲ ਵੀ ਮੈਂ ਆਪਣੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮਿੱਟਰ ਨਹੀਂ ਲਗਣ ਦਿੰਦਾ ਨਹੀਂ ਕਰੂਗਾ ਕਿ ਸਰਪੰਚ ਵਾਦਾ ਤੁਹਾਡੇ ਨਾਲ ਕੋਈ ਪਿੰਡ ਦੇ ਗੱਲ ਛੱਡੋ ਕੋਈ ਲੱਗੇ ਨਾ ਐਮਐਲਏ ਆਪਿਆਂ ਰਕਸ਼ਣਾ ਦੇ ਵਿੱਚ ਕਿਸੇ ਦਾ ਬੋਲਣਾ ਨਹੀਂ ਕਰੇਗਾ ਫਿਰ ਮਤਲਬ ਸਾਫ਼ ਹੈ ਜਿਹਨੂੰ ਮਰਜੀ ਸਰਪੰਚ ਬਣਾਓ ਜਿਹਨੂੰ ਮਰਜੀ ਐਮਐਲਏ ਬਣਾਓ ਜਿਹਨੂੰ ਮਰਜੀ ਕੋਈ ਬਣਾਓ ਉਹਨੇ ਉਸ ਨੀਤੀ ਨੂੰ ਅਪਣਾਉਣਾ ਹੈ ਮੰਨਣਾ ਤੇ ਉਸ ਨੀਤੀ ਦਾ ਉਹ ਤੋਂ ਵਿਰੋਧ ਨਹੀਂ ਕਰਣਾ ਸਭੋ ਹੋ ਜਿੰਨੇ ਮੀਟਰਾਂ ਤੋਂ ਬਾਅਦ ਨਿਕਲ ਲੱਗੇ ਸਰਕਾਰ ਨੇ ਉਸ ਤੇ ਦਬਾਅ ਬਣਾਇਆ ਉਹ ਤੁਹਾਡੇ ਵਾਲੇ ਪਾਸੇ ਨਹੀਂ ਛੁੱੜੂਗਾ ਉਹ ਸਰਕਾਰ ਵਾਲੇ ਪਾਸੇ ਖੜੂਗਾ ਇਹ ਰਹਾ ਨਾ ਉਹਨਾਂ ਪਿੰਡਾਂ ਦੀਆਂ ਖੋਦ ਦੇਖੀਆਂ ਨੇ ਵੀਰੋ ਜਿਹੜੋ ਸਾਡੇ ਲਾਗੇ ਪਰ ਨਾਲੇ ਤੇ ਤਿੰਨ ਪਿੰਡਾਂ ਦੀ ਜ਼ਮੀਨ ਅਗਵਾਹ ਹੁੰਦੀ ਹੈ ਚੰਨਾ ਤੋਲਾ ਸੰਘੇੜਾ ਉਹ ਤਿੰਨ ਪਿੰਡਾਂ ਦੀ ਜਦੋਂ ਜ਼ਮੀਨ ਅਗਵਾਹ ਹੋਈ ਕਿਸਾਨ ਵੱਡੇ ਗਿਢੀ ਇਕੱਠੇ ਹੋਏ ਕਿਉਂਕਿ ਕਿਸਾਨਾਂ ਦੀਆਂ ਕੌਡੀਆਂ ਤੇ ਪਾਤਸ਼ਾਹੀਆਂ ਲੁੱਟੀਆਂ ਗਈਆਂ ਸੀ ਤੇ ਨਾਲ ਦੀ ਨਾਲ ਜਿਸ ਮੱਛਾ ਦੇ ਨਾਲ ਟ੍ਰਾਇਡ ਕੰਪਨੀ ਨੇ ਜ਼ਮੀਨ ਲਈ ਗੰਨਾ ਮਿਲ ਦਾ ਲਾਉਣ ਦੀ ਖਤਰ ਜ਼ਮੀਨ ਐਕਵਾਇਰ ਕੀਤੀ ਪਰ ਤੇ ਗੰਨਾ ਮਿਲ ਦੀ ਖਾ ਉਹ ਵੱਡੀਆਂ ਕੰਪਨੀਆਂ ਦਾ ਨਿਵੇਸ਼ ਕਰਨ ਦਾ 플ਾਨ ਸੀ ਉਹਨਾਂ ਦਾ ਕਿਸਾਨਾਂ ਤੋਂ ਫੈਕਟਰੀ ਵਾੜੀ ਨਾਲ ਜੁੜੀ ਸਨਤ ਵਾਲੀ ਜ਼ਮੀਨ ਲਈ ਪਰ ਉਹਨਾਂ ਦੀ ਮੱਛਾ ਕੁਝ ਹੋ ਜਦੋਂ ਕਿਸਾਨਾਂ ਨੇ ਇਹ ਕੀਤੀ ਦਾ ਵਿਰੋਧ ਕੀਤਾ ਕਿ ਕਿਸਾਨਾਂ ਨੂੰ ਮੋੜ ਜ਼ਮੀਨਾਂ ਦੇ ਕਰਜ਼ੇ ਦਵਾਵਾਂਗੇ ਔਰ ਪਿੰਡ ਥੰਨਾ ਦੇ ਵਿੱਚ ਘੱਟ ਹੋਇਆ ਤਾਂ ਪਿੰਡ ਦਾ ਸਰਪੰਚ ਸਰਕਾਰ ਵੱਲੇ ਖੜਾ ਹੋ ਗਿਆ। ਮਤਲਬ ਕਹਿਣਾ ਸਾਡੇ ਨਾਲ ਕਦੇ ਨਹੀਂ ਖੜਨਗੇ। ਇਸੇ ਤਰ੍ਹਾਂ ਜਗਿੰਦਪੁਰਾ ਦੇ ਵਿੱਚ ਜਦੋਂ ਪਿਉਣਾ ਕੰਪਨੀ ਦਾ ਆਪ ਤੋਂ ਇੱਕ ਜ਼ਮੀਨ ਦੇ ਵਿੱਚ ਥਰਮਲ ਪਲਾਂਟ ਲੱਗਣਾ ਸੀ ਬਿਜਲੀ ਦਾ ਉਥੋਂ ਦਾ ਸਰਪੰਚ ਵਗੈਰਾ ਸਾਰਾ ਛਾਣਾ ਬਣਾ ਪਿੰਡ ਦਾ ਜੁੜਿਆ ਹੋਇਆ ਉਹ ਵੀ ਸਰਕਾਰ ਦੇ ਖਿਲਾਫ ਖੜਾ ਮਤਲਬ ਸਰਕਾਰ ਪ੍ਰਬੰਧ ਵੀ ਇੱਕ ਪਹਿਲੀ ਕੜੀ ਪਿੰਡ ਦੇ ਵਿੱਚ ਸਰਪੰਚ ਨੂੰ ਧੜੇਵੰਦੀ ਚ ਫੜ ਕੇ ਪਾੜ ਕੇ ਸਰਕਾਰ ਫਟ ਕਰਦੀ ਆ ਉਸ ਤੋਂ ਸਾਡੇ ਪਿੰਡ ਦੇ ਫਟ ਕਰਦਾ ਇਹ ਧੜੇਵੰਦੀ ਤੋਂ ਫਸ ਕੇ ਰਹਿਣਾ ਸਾਡੇ ਲਈ ਚੰਗਾ ਹੋਏਗਾ ਕਿਉਂ ਚੰਗਾ ਹੋਏਗਾਾਨੂੰ ਇਹ ਸਮਝਣਾ ਪੈਣਾ ਹੈ ਕਿ ਜਿੰਨਾ ਨੂੰ ਤੁਸੀਂ ਸਰਪੰਚ ਬਣ ਕੇ ਮਦਦ ਕਰਦੇ ਹੋ ਐਮ ਐਲ ਏ ਵੀ ਬਣਾਉਂਦੇ ਹੋ ਤੇ ਉਹ ਵੀ ਬਣ ਕੇ ਪਾਰਲੀਮੈਂਟ ਦੇ ਵਿੱਚ ਮੇਰੀਆਂ ਨੀਤੀਆਂ ਤੇ ਖੜ ਕੇ ਬੋਲਦੇ ਆ ਜਿਹੜੀਆਂ ਨੀਤੀਆਂ ਦੀ ਉਹ ਵਕਾਤ ਕਰਦੇ ਆ ਜਿਹੜੇ ਸਮਝੋਤੇ ਉਹ ਫਿਕਸ਼ਨ ਨਾਲ ਕਰਕੇ ਆਉਂਦੇ ਆ ਉਹ ਸਮਝੋਤੇ ਸਾਡੀ ਤੁਹਾਡੀ ਦਾ ਕਾਰਨ ਬਣਦੇ ਹੁਣ ਜੇ ਤੁਸੀਂ ਪੰਜਾਬ ਦੀ ਗੱਲ ਕਰੀਏ ਪੰਜਾਬ ਨੂੰ ਉੱਤੇ ਲਗਾ ਨਹੀਂ ਸਰਕਾਰਾਂ ਦੇ ਰੋਲ ਰਹੇ ਐ ਇੱਕ ਤਾਂ ਇਹ ਖਵਦਾ ਵੀ ਉਸੇ ਕਹਿਦਾ ਸਰਕਾਰਾਂ ਦੇ ਰੋਲ ਰਹੇ ਉਹ ਸਰਕਾਰਾਂ ਦੇ ਰੋਲ ਕਿਵੇਂ ਰਹੇ ਐ ਅੱਜ ਜਦੋਂ ਝੋਨੇ ਦੀ ਪਰਾਲੀ ਦਾ ਸਵਾਲ ਐ ਅੱਜ ਜਦੋਂ ਖੇਤੀ ਦੇ ਵਿੱਚ ਫਸਲਾਂ ਦੀ ਕਟਾਈ ਤੋਂ ਬਾਅਦ ਰਹਿਣ ਖੂਨ ਦਾ ਸਵਾਲ ਐ ਸਾਧ ਸ਼ਰੇਆਮ ਸੁਪਰੀਮ ਕੋਰਟ ਸ਼ਰੇਆਮ ਰਾਜ ਸਰਕਾਰਾਂ ਇਹ ਬਿਆਨ ਦਿੰਦੀਆਂ ਨੇ ਕਿ ਕਿਸਾਨ ਖੇਤੀ ਦੇ ਵਿੱਚੋਂ ਪ੍ਰਦੂਸ਼ਣ ਕਰਦਾ ਹੈ ਇਹ ਵਾਤਾਵਰਣ ਨੂੰ ਬੁਗਾਰਦਾ ਹੈ ਬਿਮਾਰੀਆਂ ਨੂੰ ਫੈਲਾ ਦਿੰਦਾ ਹੈ ਨਾ ਕੋਈ ਜਲੀਲ ਠੀਕ ਹੁੰਦੀ ਹੈ ਨਾ ਕੋਈ ਪੱਤ ਠੀਕ ਹੁੰਦੇ ਹੈ ਜਦੋਂ ਅੰਕੜਿਆਂ ਦੇ ਨਾਤੇ ਦੇਖਦੇ ਹਾਂ ਕਿਸਾਨ 2 ਤੋਂ 2.5% ਪ੍ਰਦੂਸ਼ਣ ਸਲਾਇਨਾਂ ਖੇਤੀ ਵੀ ਰਾਹ ਨੂੰ ਕਰਦਾ ਹੈ